ਅਕੀਨਾਂ ਮੈਂ ਆਪਣਾ ਮੈਂ ਡਾਕਟਰ ਰਮਨ ਖੰਨਾ ਐ ਡਿਸਟ੍ਰਿਕਟ ਆਯੁਰਵੇਦਿਕ ਆਫੀਸਰ ਕਮ ਡਾਇਰੈਕਟ ਇੰਸਪੈਕਟਰ। ਅੱਜ ਡਿਪਾਰਟਮੈਂਟ ਵੱਲੋਂ ਸਿਰ ਕੀਤਾ ਗਿਆ ਹੈ। ਇਹ ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ ਜਿਦੇ ਚ ਕੰਝੇਪਣ ਦਾ ਇਲਾਜ ਕਰਦੇ ਸੀ। ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ ਅਲਰਜੀ ਦੇ ਰਿਐਕਸ਼ਨ ਨਾਲ ਸੋਜਾ ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ ਜਿਹਦੇ ਕਰਕੇ ਜਿਹਦਾ ਕਿ ਮਾਨਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ ਉਹ ਨੋਟਿਸ ਲੈਨ ਕਰਕੇ ਉਹਨਾਂ ਵੱਲੋਂ ਫਿਰ ਕਿਸੇ ਬਦਲਣ ਚਾਹਿਆ ਗਿਆ ਹੈ ਜਾਨ ਮੰਨਿਆ ਤੇ ਜ਼ੋਨਲਾਈਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ ਪਰ ਕਿਉਂਕਿ ਜਿਹੜੇ ਪ੍ਰੋਡਕਟ ਲਗਾ ਰਹੇ ਸੀ ਉਹ ਆਇਰਨਿਕ ਪ੍ਰੋਡਕਟ ਸੀ ਇਸ ਲਈ ਉਹਨਾਂ ਨੇ ਮਨੁਸ਼ਾ ਮਿਲ ਕੇ ਕਾਲ ਕੀਤੀ ਕੀ ਆਯੁਰਵੈਦਿਕ ਬਟਾ ਤੇ ਤੁਹਾਨੂੰ ਵੀ ਤੁਹਾਡੇ ਵੱਲੋਂ ਪਤਾ। ਤੇ ਸ਼ਾਮ ਨੂੰ 7 ਵਜੇ ਮੈਂ ਇਧਰ ਆ ਕੇ ਆਇਆ ਸੀਗਾ ਉਦੋਂ ਇਹ ਬੰਦ ਸੀ ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ ਵੀਵਾਰ ਤੇ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ 3rd ਫਲੋਰ ਔਰ 4th ਫਲੋਰ ਦੋਨੋਂ ਪੈ ਇਸ ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਮੈਡਿਕਲ ਕਰੋ ਉਹ ਉੱਤੇ ਲਿਖਿਆ ਹੋਇਆ ਅਸੀਂ ਇੱਥੇ ਚੈੱਕ ਅਪ ਚੈਕਿੰਗ ਕਰਾਂਗੇ ਜੋ ਪ੍ਰੋਡਕਟ ਉਹ ਲਗਾਉਂਦੇ ਹਨ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ ਕਿਹੜੀ ਕੰਪਨੀ ਤੋਂ ਬਣਾਇਆ ਗਿਆ ਹੈ ਕਿ ਸਾਰਾ ਕੁਝ ਦਿਖਿਆ ਜਾਊਗਾ ਉਹ ਸਭ ਜੋ ਬੰਦ ਦੀ ਕਾਰਵਾਈ ਹੋਵੇ ਹਾਂ ਜੀ ਹਾਂ ਜਰਾ ਕੋ ਸੈਮੂਨ ਨੂੰ ਕੀ ਜਦੋਂ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ ਹੈ ਐਫ ਆਈ ਆਰ ਵੀ ਦਰਜ ਹੋ ਜਾਵੇ ਬਾ ਚੁੱਕਾ ਬੱਝ ਗਿਆ ਇਹਨੇ ਬੰਦੇ ਨੇ ਪਤਾ ਦੋ ਬੰਦੇ ਸੀਗੇ ਜੀ ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਹੋਈ ਆ ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ ਉਹ ਦੋਨਾਂ ਦੇ